ਦਾ ਕੋਈ ਅਜੀਬ ਗੱਲ ਪਤਾ ਲੱਗੀ ਕਿਸੇ ਸ਼ੱਕ ਕੋਈ ਆਈ ਜੀ ਕੋਈ ਗੱਲਬਾਤ ਬਾਹਰ ਨਹੀਂ ਹਮ ਤੱਕ ਕੋਈ ਨਹੀਂ ਪਤਾ ਤਾਂ ਸਿਰਫ ਤੁਹਾਨੂੰ ਪਾਣੀ ਚ ਡੁੱਬਣ ਕਰਨ ਹੋਈ ਆ ਹਾਂਜੀ ਕਿਤੇ ਘੁੰਮਣ ਗਏ ਸੀ ਕਿ ਉੱਥੇ ਇਟਲੀ ਚ ਹਾਂਜੀ ਹਾਂਜੀ ਤਾਂ ਲੜਕਾ ਅ ਕੰਕਰੀ ਕਰਦਾ ਸੀ ਕਰਦੇ ਵਿੱਚ ਹੀ ਉਹ ਕਮਾਨ ਵਾਲਾ ਸੀਗਾ ਹਾਂਜੀ ਫਾਦਰ ਸਾਹਿਬ ਕੀ ਕਰਦੇ ਨੇ ਹਾਂ ਹੀ ਕਰਿੰਦੇ ਕੰਮ ਕੀ ਨਾਮ ਹੈ ਫਾਦਰ ਸਾਹਿਬ ਦਾ ਜਗਤਾਰ ਸਿੰਘ ਜਗਤਾਰ ਸਿੰਘ ਸਾਹਿਬ ਸਾਹਿਬ ਕੀ ਹੈ ਮੁੰਡੇ ਦਾ ਨਾਮ ਕੀ ਨਹੀਂ ਜਿਹੜਾ ਇਟਲੀ ਗਿਆ ਕਿੰਨੀ ਕੀ ਦਿਨ ਹੋ ਗਈ ਤੀ ਕਹ ਜੀ ਹੁਣ ਇਹਨੂੰ ਕੇ ਇਹਨੂੰ 6-7 ਕਮਹੀਨੇ ਹੋਏ ਤੇ ਗਰਦੀਪ ਸਿੰਘ ਨਾਮ ਦਾ ਜੀ ਬਹੁਤ ਗਰੀਬ ਘਰ ਦਾ ਮੁੰਡਾ ਦਾ ਜੀ ਇਹਨਾਂ ਕੋਲ ਹੋਰ ਕੁਝ ਨਹੀਂ ਹੈ ਜੀ ਕਈ ਭੈਣਾਂ ਦਾ ਭਾਈ ਦਾ ਜੀ ਇਹ ਇੱਕ ਭੈਣ ਦੀ ਇੱਕ ਭਰਾ ਹੈ ਜਿਹਦਾ ਅੱਛਾ ਦੋ ਭੈਣ ਤਿੰਨ ਭੈਣ ਭਾਈ ਤੇ ਜੀ ਇਹ 6-7 ਮਹੀਨੇ ਹੋਏ ਤੇ ਜੀ ਮਾਂ ਵੀ ਵਿਚਾਰੀ ਉਹ ਵੀ ਦੇਖੋ ਟੈਨਸ਼ਨ ਜੀ ਤਕਰੀਬਨ ਉਹ ਵੀ ਹੋਇਆ ਗਿਆ ਬਾਈ ਉੱਥੇ ਉੱਥੇ ਸਮੁੰਦਰ 'ਚ ਨਹਾਉਣ ਚਲੇ ਗਏ ਜੀ ਜੰਨਿਆ ਤੇ ਨਹਾਉਣਗੇ ਉਹ ਡੁੱਬ ਗਏ ਐ ਤੇ ਲੱਗਿਆ ਉੱਥੇ ਉਹਦੇ ਵਿੱਚ ਡੁੱਬ ਗਏ ਸਮੁੰਦਰ ਦੇ ਹਰੇ ਭੀ ਲਾਸ਼ ਕਿੰਨੇ ਦਿਨ ਬਾਅਦ ਆਈ ਹੈ ਜੀ ਨਾ ਜੀ ਇਹ ਘਟੋ ਘਟ ਡੇਢ ਮਹੀਨੇ ਡੇਢ ਘੜ ਹੋ ਗਏ ਜੀ ਲੱਖੜੇ ਦੇ ਇੱਕ ਦਿਨ ਪਹਿਲਾਂ ਗਰੀਬ ਨਾ ਲੱਖੜੇ ਦੇ ਇੱਕ ਦਿਨ ਪਹਿਲਾਂ ਦੀ ਡੈਥ ਹੋਈ ਜੀ ਕਿਸ ਨੇ ਮਦਦ ਕੀਤੀ ਜੀ ਇਹਦਾ ਕਿਸੇ ਨੇ ਮਦਦ ਨਹੀਂ ਕੀਤੀ ਸਾਰੇ ਸੰਗਤ ਨੇ ਮਤਲਬ ਇਹ ਲੋਏ ਮੁੰਡੇ ਉੱਥੇ ਉਹਨਾਂ ਨੇ ਪਸਾ ਇੱਥੋਂ ਮੁੰਡੇ ਗਏ ਵੀ ਉਹਨਾਂ ਨੇ ਮਦਦ ਕੀਤੀ ਹੈ ਕਿਸੇ ਨੇ ਨਹੀਂ ਕੀਤੀ ਲੋਕਾਂ ਨੇ ਵਿਚਾਰਿਆਂ ਨੇ ਪੈਸੇ ਇਕੱਠੇ-ਕੁੱਠੇ ਕਰਕੇ ਮਦਦ ਕਰੀ ਉਹਨਾਂ ਸਰਕਾਰ ਨੂੰ ਇਹੀ ਗਵਾਹ ਵੀ ਮੁੰਡਾ ਹੈਗਾ ਇਹਨੂੰ ਕੁਛ ਨਾ ਕੁਛ ਕੋਈ ਸਰਕਾਰੀ ਨੌਕਰੀ ਕੁਛ ਇਹਨਾਂ ਮੇਰੇ ਸਾਦਾ ਵਿਚਾਰ ਵੀ ਨਾ ਪਰ ਹੋਰ ਹੋਰ ਕੋਈ ਨਾ ਹੀ ਕੋਈ ਜ਼ਮੀਂਦਾਰ ਨਾ ਹੀ ਉਹਨੂੰ ਕੋਈ ਆਮਦਨ ਦਾ ਸਾਧਨ ਹੈ ਇਹਨਾਂ ਬਈ ਇੱਕ ਵਿਚਾਰੇ ਨੇ ਕ ਪੈਸੇ ਦੀ ਵੀ ਕਮਦਨੀ ਹੈਗੀ ਇਹਨਾਂ ਨੂੰ ਇਸ ਟਾਈਮ ਇਹ ਤੁਸੀਂ ਘਰ ਦੇਖ ਸਕਦੇ ਹੋ ਤੁਸੀਂ ਸਾਰੀ ਦੁਨੀਆ ਖੜੀ ਤੁਸੀਂ ਦੇਖੇ ਨਾ ਵਿਚਾਰੇ ਆਹੀ ਕੁਸਤਾ ਆਹੀ ਮੁੰਡਿਆਂ ਦਾ ਕਮਾਉਣੇ ਵਾਲਾ ਦਾ ਦੇਖੋ ਜੀ ਮਾਂ ਵੀ ਵਿਚਾਰੀ ਹਦਣ ਆਇਆ ਦਾ ਭਾਗ ਫੜਾ ਵਿਚਾਰਾ ਗਰੀਬ ਬੰਦੇ ਵਿਚਾਰੇ ਜਮਾਂ ਹੋ ਰਿਆ ਨਾ ਕੋਈ ਆਮਦਨ ਦਾ ਸਾਧਨ ਨਹੀਂ